ਘਰ ਆਈ ਧੀ ਭੈਣ ਨੂੰ ਕਦੇ ਖਾਲੀ ਹੱਥ ਮੋੜੀਏ ਨਾ। ਮੈਦਾਨ ਵਿੱਚ ਜੂਝਦੇ ਯੋਧੇ ਦਾ ਕਦੇ ਮਾਣ ਤੋੜੀਏ ਨਾ। ਮੈਦਾਨ ਵਿੱਚ ਜੂਝਦੇ ਯੋਧੇ ਦਾ ਕਦੇ ਮਾਣ ਤੋੜੀਏ ਨਾ। ਪਿੰਡ ਦੀ ਕੁੜੀ ਨੂੰ ਧੀ ਭੈਣ ਜਿਹਾ ਸਤਿਕਾਰ ਦਿਓ। ਪਿੰਡ ਦੀ ਕੁੜੀ ਨੂੰ ਧੀ ਭੈਣ ਜਿਹਾ ਸਤਿਕਾਰ ਦਿਓ। ਵੱਡਿਆਂ ਦਾ ਮਾਣ ਕਰੋ, ਛੋਟਿਆਂ ਨੂੰ ਪਿਆਰ ਦਿਓ। ਵੱਡਿਆਂ ਦਾ ਮਾਣ ਕਰੋ, ਛੋਟਿਆਂ ਨੂੰ ਪਿਆਰ ਦਿਓ। ਹੱਥ ਫੜ ਕੇ ਸੱਜਣਾ ਦਾ, ਹੱਥ ਫੜ ਕੇ ਸੱਜਣਾ ਦਾ ਵਿੱਚ ਵਿਚਾਲੇ ਛੋੜੀਏ ਨਾ। ਘਰ ਆਈ ਧੀ ਭੈਣ ਨੂੰ ਕਦੇ ਖਾਲੀ ਹੱਥ ਮੋੜੀਏ ਨਾ। ਘਰ ਆਈ ਧੀ ਭੈਣ ਨੂੰ ਕਦੇ ਖਾਲੀ ਹੱਥ ਮੋੜੀਏ ਨਾ। ਕੀਤੀ ਜ਼ਬਾਨ ਤੇ ਸਦਾ ਹੀ ਖਰੇ ਉਤਰੀਏ ਜੀ। ਕੀਤੀ ਜ਼ਬਾਨ ਤੇ ਸਦਾ ਖਰੇ ਉਤਰੀਏ ਜੀ। ਮਜ਼ਲੂਮ ਦੀ ਰੱਖਿਆ ਲਈ ਮੈਦਾਨ ਨਿਤਰੀਏ ਜੀ। ਮਜ਼ਲੂਮ ਦੀ ਰੱਖਿਆ ਲਈ ਮੈਦਾਨ ਨਿਤਰੀਏ ਜੀ। ਆਸ ਲਗਾ ਕੇ ਦਰ ਆਏ ਦਾ ਕਦੇ ਮਾਣ ਤੋੜੀਏ ਨਾ। ਆਸ ਲਗਾ ਕੇ ਦਰ ਆਏ ਦਾ ਕਦੇ ਮਾਣ ਤੋੜੀਏ ਨਾ। ਘਰ ਆਈ ਧੀ ਭੈਣ ਨੂੰ ਖਾਲੀ ਹੱਥ ਮੋੜੀਏ ਨਾ। ਘਰ ਆਈ ਧੀ ਭੈਣ ਨੂੰ ਖਾਲੀ ਹੱਥ ਮੋੜੀਏ ਨਾ। ਭਰਾਵਾਂ ਨਾਲ ਦਗਾ ਕਮਾਉਣਾ ਚੰਗਾ ਨਹੀਂ ਹੁੰਦਾ। ਭਰਾਵਾਂ ਨਾਲ ਦਗਾ ਕਮਾਉਣਾ ਚੰਗਾ ਨਹੀਂ ਹੁੰਦਾ। ਪੱਗ ਵੱਟ ਯਾਰ ਨੂੰ ਪਿੱਠ ਵਿਖਾਉਣਾ ਚੰਗਾ ਨਹੀਂ ਹੁੰਦਾ। ਪੱਗ ਵੱਟ ਯਾਰ ਨੂੰ ਪਿੱਠ ਵਿਖਾਉਣਾ ਚੰਗਾ ਨਹੀਂ ਹੁੰਦਾ। ਯਾਰੀ ਨੂੰ ਤੋੜ ਨਿਭਾ ਕੇ, ਯਾਰੀ ਨੂੰ ਤੋੜ ਨਿਭਾ ਕੇ ਮਿਹਣੇ ਤੇ ਗੱਲ ਛੋੜੀਏ ਨਾ। ਘਰ ਆਈ ਧੀ ਭੈਣ ਨੂੰ ਖਾਲੀ ਹੱਥ ਮੋੜੀਏ ਨਾ। ਘਰ ਆਈ ਧੀ ਭੈਣ ਨੂੰ। ਝੂਠੀ ਗੱਲ ਤੇ ਕਦੇ ਹੰਮਾ ਜਤਾਈਏ ਨਾ। ਤੁਰੇ ਜਾਂਦਿਆਂ ਕਦੇ ਕੋਈ ਵੈਰ ਕਮਾਈਏ ਨਾ। ਝੂਠੀ ਗੱਲ ਤੇ ਕੋਈ ਹੰਮਾ ਜਤਾਈਏ ਨਾ। ਤੁਰੇ ਜਾਂਦਿਆਂ ਕਦੇ ਕੋਈ ਵੈਰ ਕਮਾਈਏ ਨਾ। ਸੱਚ ਦੇ ਸਿਰ ਕਦੇ ਵੀ, ਸੱਚੇ ਦੇ ਸਿਰ ਕਦੇ ਵੀ ਝੂਠੀ ਗੱਲ ਜੋੜੀਏ ਨਾ। ਸੱਚੇ ਦੇ ਸਿਰ ਕਦੇ ਵੀ ਝੂਠੀ ਗੱਲ ਜੋੜੀਏ ਨਾ। ਘਰ ਆਈ ਧੀ ਭੈਣ ਨੂੰ ਖਾਲੀ ਹੱਥ ਮੋੜੀਏ ਨਾ। ਘਰ ਆਈ ਧੀ ਭੈਣ ਨੂੰ ਖਾਲੀ ਹੱਥ ਮੋੜੀਏ ਨਾ। ਸੱਚੀ ਸੁੱਚੀ ਕਿਰਤ ਕਰ ਪੇਟ ਪਾਲੀਏ ਜੀ। ਸੱਚੀ ਸੁੱਚੀ ਕਿਰਤ ਕਰ ਪੇਟ ਪਾਲੀਏ ਜੀ। ਹੱਕ ਮਾਰ ਕਿਸੇ ਦਾ ਵੱਡਾ ਨਾ ਬਣ ਬਈਏ ਜੀ। ਹੱਕ ਮਾਰ ਕਿਸੇ ਦਾ ਵੱਡਾ ਨਾ ਬਣ ਬਈਏ ਜੀ। ਦਰ ਤੇ ਆਏ ਭਿਖਾਰੀ ਨੂੰ ਕਦੇ ਖਾਲੀ ਮੋੜੀਏ ਨਾ।
ਦਰ ਤੇ ਆਏ ਭਿਖਾਰੀ ਨੂੰ ਕਦੀ ਖਾਲੀ ਮੋੜੀਏ ਨਾ। ਘਰ ਆਈ ਧੀ ਭੈਣ ਨੂੰ ਖਾਲੀ ਹੱਥ ਤੋਰੀਏ ਨਾ, ਘਰ ਆਈ ਧੀ ਭੈਣ ਨੂੰ ਖਾਲੀ ਹੱਥ ਮੋੜੀਏ ਨਾ। ਪਰੇ ਵਿੱਚ ਬੈਠਿਆਂ ਦੀ ਕਦੇ ਵੀ ਗੱਲ ਥੱਲੀਏ ਨਾ, ਪਰੇ ਵਿੱਚ ਬੈਠਿਆਂ ਦੀ ਕਦੇ ਗੱਲ ਥੱਲੀਏ ਨਾ। ਸਿਆਣਿਆਂ ਦੀ ਗੱਲ ਤੇ ਕਦੇ ਵੀ ਟੇਢਾ ਚੱਲੀਏ ਨਾ, ਸਿਆਣਿਆਂ ਦੀ ਗੱਲ ਤੇ ਕਦੇ ਵੀ ਟੇਢਾ ਚੱਲੀਏ ਨਾ। ਔਲੇ ਦਾ ਸਵਾਦ ਸੱਚ ਕਦੇ ਵੀ ਭੁੰਜੇ ਰੋੜੀਏ ਨਾ, ਔਲੇ ਦਾ ਸਵਾਦ ਸੱਚ ਕਦੇ ਵੀ ਭੁੰਜੇ ਰੋੜੀਏ ਨਾ। ਘਰ ਆਈ ਧੀ ਭੈਣ ਨੂੰ ਖਾਲੀ ਹੱਥ ਮੋੜੀਏ ਨਾ। ਖਰੀ ਗੱਲ ਤੇ ਸਦਾ ਗਵਾਹੀ ਪਾ ਦੇਈਏ ਜੀ, ਖਰੀ ਗੱਲ ਤੇ ਸਦਾ ਗਵਾਹੀ ਪਾ ਦੇਈਏ ਜੀ। ਝੂਠੇ ਪ੍ਰਾਣੀ ਦੇ ਕਦੇ ਵੀ ਨੇੜੇ ਨਾ ਬਹੀਏ ਜੀ, ਝੂਠੇ ਪ੍ਰਾਣੀ ਦੇ ਕਦੇ ਨੇੜੇ ਨਾ ਬਹੀਏ ਜੀ। ਸੱਚੀ ਗੱਲ ਨੂੰ ਕਹਿਣ ਲੱਗਿਆਂ ਜ਼ਬਾਨ ਹੋੜੀਏ ਨਾ, ਸੱਚੀ ਗੱਲ ਕਹਿਣ ਲੱਗਿਆਂ ਕਦੇ ਜ਼ਬਾਨ ਹੋੜੀਏ ਨਾ। ਧੀ ਆਈ ਭੈਣ ਨੂੰ ਖਾਲੀ ਹੱਥ ਮੋੜੀਏ ਨਾ, ਘਰ ਆਈ ਧੀ ਭੈਣ ਨੂੰ ਖਾਲੀ ਹੱਥ ਮੋੜੀਏ ਨਾ। ਕੀਤੇ ਅਹਿਸਾਨ ਨੂੰ ਕਦੇ ਮਨੋਂ ਭੁਲਾਈਏ ਨਾ, ਕੀਤੇ ਅਹਿਸਾਨ ਨੂੰ ਕਦੇ ਮਨੋਂ ਭੁਲਾਈਏ ਨਾ। ਸਮਾਂ ਆਉਣ ਤੇ ਮੁੱਖ ਪਰੇ ਨਾ ਪਵਾਈਏ ਨਾ, ਸਮਾਂ ਆਉਣ ਤੇ ਮੁੱਖ ਕਦੇ ਪਰੇ ਨਾ ਪਵਾਈਏ ਨਾ। ਆਜ਼ਾਦ ਦੀਆਂ ਖਰੀਆਂ ਨੂੰ ਕਦੇ ਮਨੋਂ ਵਿਛੋੜੀਏ ਨਾ, ਆਜ਼ਾਦ ਦੀਆਂ ਖਰੀਆਂ ਨੂੰ ਕਦੇ ਮਨੋਂ ਵਿਛੋੜੀਏ ਨਾ। ਘਰ ਆਈ ਧੀ ਭੈਣ ਨੂੰ ਖਾਲੀ ਹੱਥ ਤੋਰੀਏ ਨਾ, ਘਰ ਆਈ ਧੀ ਭੈਣ ਨੂੰ ਖਾਲੀ ਹੱਥ ਤੋਰੀਏ ਨਾ।